او منڈیو، او کی حال اے تہاڈا؟
یاد ای کیتا تینوں، بڑی عمر اے تیری۔
سچی؟
کہندا اج آیا نہیں ہیگا۔
جھوٹھ بولدا۔
ہور پچھ لے وی۔
اچھا۔
میں کہیا بلاگر آیا نہیں ہیگا۔
آ گیا۔
ہاں، پا نیٹ تے۔
لو جی، آہ ویکھو منڈے نے کرتی ریل ਤਿਆਰ۔ ہیں؟ ਧੰਨ ਧੰਨ ਕਰਾਤੀ اے۔
ہیں؟
ਤਵੇ ਤਾਂ ਥੱਲੇ والے ਤਾਂ ਨਾਲ ਈ ਸੀ، ہے نا؟ ਰਾਜੂ, ਆਪਾਂ ਨਹੀਂ ਲਿਆਂਦੇ, ਵਧੀਆ ਰਹਿ ਗਏ, ਹੈ ਨਾ? ਇਹੀ ਆ ਗਏ ਲੋਟ, ਹੈ ਨਾ? ਉਹ ਤਵਾ ਪੁੱਠਾ ਕਿਉਂ ਕੱਸਤਾ ਵਿਚਾਲੇ ਵਾਲਾ? ਅੱਛਾ, ਤੇ ਐਵੇਂ ਈ ਲੱਗਣਾ, ਹੈ ਨਾ? ਵੈਸੇ ਆਹ ਪੱਲਿਆਂ ਦੇ ਮੂੰਹ ਐ ਹੁੰਦੇ ਆ।
ਉਹ اک دا اودھر نوں، اک دا ایدھر نوں لگنا۔
ہیں؟
اک دا اودھر نوں، اک دا ایدھر نوں۔
ਵਿਚਾਲੇ ਵਾਲਿਆਂ ਦੇ ਦੂਏ ਪਾਸੇ ਨੂੰ ਹੁੰਦੇ ਆ، ਹੈ ਨਾ? ਇਹਦੇ ਏਦਾਂ ਈ ਲੱਗੇ ਹੋਣੇ ਆ। ਰੀਲ ਬੜੀ ਸੋਹਣੀ ਬਣ ਗਈ। ਹਾਂ, ਨਿਕਲ ਗਿਆ ਗੰਦ। ਚੱਲ, ਪੈਸੇ ਵੀ ਨਹੀਂ ਬਹੁਤੇ ਲੱਗੇ। ਹੈਂ?
پہلاں تاں ڈردے رہے، کہندے جے 5-6 ہزار دا، فیر کہندے کیا کراں گے؟
نہیں، نہیں۔
پہلاں
ہے ਸੇਮ ਈ ਕਰਤਾਰ ਵਰਗਾ ਈ ਆ ਨਾ۔
سستا ای ملیا۔
ਕਰਤਾਰ ਵਰਗਾ ਈ ਆ ਇਹ। ਕਰਤਾਰ ਦੀ ਆ। ਮੈਂ ਉਹਦੀ ਡਾਈ ਵੀ ਦੇਖ ਲਈ ਤੇ ਮੈਂ ਮੈਨੂੰ ਉਹ ਦੇ। ਵੀ ਆਹ ਨਟ ਕੱਸਣੇ, ਆਹ ਚੀਜ਼ਾਂ ਲਾਉਣੀਆਂ। ਇਹਦੇ ਵਿੱਚ ਆਹ ਵੀ ਆ ਗਿਆ ਨਾ ਅਪਡੇਟ, ਆਹ ਵੀ ਵਧੀਆ ਮਿਲ ਗਈਆਂ।
پہلاں کٹ ہونا مال۔
ਹਾਂ, ਉਹ ਪਲਾਜ਼ਮਾ ਤੇ ਕੱਟਣਾ ਹੋਣਾ ਉਹਨੇ। ਇਹ, ਹਾਂ। ਡਿਵਾਈਡਰ? ਉਹਨਾਂ ਨੇ ਸਾਰੇ ਤਵਿਆਂ ਜਿੰਨਾ ਪੈਸੇ ਉੱਥੇ ਈ ਲੈ ਲੈਣੇ ਸੀ। ਉਦੋਂ ਤਾਂ ਬਾਅਦ ਚ ਸਪੈਸ਼ਲ ਜਾਵਾਂਗੇ। ਦੇਖੀਂ ਅਮਰੂ, ਘੁਮਾਈਏ।
ਘੁਮਾ ਲਾ, ਘੁਮਾ ਲਾ।
ਵਧੀਆ ਲੱਗੂਗੀ ਚੱਲਦੀ। ਉਹ ਪਿਆ ਈ ਤੇਰਾ ਪੈਪ ਪੂਪ।
ਉਹ ਤਾਂ ਮੈਂ ਨਾਲ ਨੂੰ ਕਰਕੇ ਰੱਖਿਆ ਇਹਦਾ, ਉਹ ਲੱਗਿਆ ਹੋਣਾ ਥੋੜ੍ਹੀ ਜਿਹੀ ਉਹਦੇ। ਘੁਮਾਵਾਂ, ਮੈਂ ਘੁਮਾਵਾਂ ਤੇ ਵੀਡੀਓ ਬਣਾਉਣੀ ਆ।
ਥੋੜ੍ਹਾ ਜਿਹਾ ਫਰਕ ਆ।
ਕਾਹਦਾ?
ਹੈਂ? ਹੈਗਾ।
ਚਮਚਾ ਮਾਲ ਦਾ ਖਾ ਲੈਂਦੇ ਆ ਇਹ, ਇਹਦਾ ਮਾਲ ਸਾਨੂੰ ਬੁਲਾਤਾ ਮੈਂ।
ਲਓ ਜੀ, ਆਮ ਤਵੇ ਆਪਾਂ ਨੂੰ ਮਿਲਦੇ ਸੀ 1300-1300 ਦੇ। ਆਹ ਸਪੈਸ਼ਲ ਸੀ ਕਰਤਾਰ ਵਾਲੇ, ਇਹ 1800-1800 ਦੇ ਮਿਲੇ ਨੇ, ਅੰਦਰੋਂ ਨਹੀਂ, ਬਾਹਰੋਂ ਈ। ਫੈਕਟਰੀ ਦਾ ਨਾਂ ਨਹੀਂ ਮੈਂ ਦੱਸ ਸਕਿਆ ਮੈਨੂੰ। ਕਿਹੜਾ ਸੀ ਉਹ ਰਾਜੂ?
ਬਾਕੀ ਉਹ ਮਸ਼ੀਨ ਤੇ ਟੰਗ ਕੇ ਤੁਹਾਨੂੰ ਦਿਖਾ ਦਾਂਗੇ। ਮਸਾਂ ਹੀ ਪੈਪਾਂ ਪੂਪਾਂ ਲੱਗਣਗੀਆਂ ਅੱਜ। ਪੈਪਾਂ ਅੱਜ ਲੱਗਦੀਆਂ ਨਹੀਂ ਪੈਪਾਂ ਤੁਹਾਡੇ ਤੋਂ, ਹੈਨਾ?
ਉਹ ਲੱਗਣਾ ਨਵੀਂ ਮਸ਼ੀਨ ਲਗਾ।
ਧੁੱਪ ਗਿਆ ਹੁਣ ਕਟਰ? ਅੱਛਾ, ਆਹੀ ਰਹਿ ਗਏ ਹਨਾ। ਚਲੋ ਠੀਕ ਆ ਫਿਰ, ਸਹੀ ਆ। ਪੀ ਤੂੰ ਬੀੜੀਆਂ। ਚਲੋ ਠੀਕ ਆ ਜੀ, ਬਸ ਅੱਜ ਦਾ ਵਲੌਗ ਤਾਂ ਆਪਣਾ ਇੰਨਾ ਕੁ ਸੀ, ਆਹੀ ਕੁਛ ਹੋਇਆ ਅੱਜ ਸਾਰੇ ਦਿਨ ਚ।